ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਨੂੰ ਦਿਖਾਲਣ ਚ ਲੱਗੇ ਆਂ ਅਸੀਂ ਪੁਰਾਣੀਆਂ ਚੀਜ਼ਾਂ ਤੇ ਤੁਸੀਂ ਦੇਖਣਾ ਵੀ ਮਿੱਟੀ ਦੀਆਂ ਜਿਹੜੀਆਂ ਚੀਜ਼ਾਂ ਪਕਾ ਕੇ ਤੇ ਆਪਾਂ ਘਰਾਂ ਵਿੱਚ ਲਿਆ ਕੇ ਜਿਨ੍ਹਾਂ ਵਿੱਚ ਆਪਾਂ ਭੋਜਨ ਬਣਾ ਕੇ ਖਾਈਦਾ ਆ, ਤੇ ਉਹ ਚੀਜ਼ਾਂ ਜਿਹੜੀਆਂ ਵਾਪਸ ਆਉਂਦੀਆਂ ਜਾ ਰਹੀਆਂ, ਲੋਕ ਜਿਹੜੇ ਪੁਰਾਣੀਆਂ ਚੀਜ਼ਾਂ ਵੱਲ ਨੂੰ ਹੁੰਦੇ ਜਾਂਦੇ ਆ। ਸੋ ਉਹ ਤੁਹਾਨੂੰ ਚੀਜ਼ਾਂ ਵੀ ਦਿਖਾਲਦੇ ਆ, ਨਾਲ ਨਾਲ ਅੰਕਲ ਦੇ ਨਾਲ ਗੱਲਬਾਤ ਕਰਾਉਂਦੇ ਆ। ਤੇ ਅਸੀਂ ਇੱਥੇ ਅੰਕਲ ਦੀ ਦੁਕਾਨ ਦੇ ਉੱਤੇ ਪਹੁੰਚੇ ਸੀ। ਇਹ ਜਿੱਦਾਂ ਸੋਫੀ ਪਿੰਡ ਨੂੰ ਜਦੋਂ ਆਪਾਂ ਜਾਈਦਾ ਹੈ ਨਾ, ਇੱਥੋਂ ਮਹਿਕ ਤੋਂ ਅੱਗੇ ਨੂੰ ਆਣ ਕੇ ਆ ਮੈਕਡੀ ਜਿਹੜਾ ਜਲੰਧਰ ਹਵੇਲੀ ਤੋਂ ਉਰੇ ਨੂੰ, ਉਸੇ ਰੋਡ ਦੇ ਉੱਤੇ ਜਿਹੜਾ ਇੱਧਰ ਨੂੰ ਜਾਂਦਾ ਆ ਜੰਡਿਆਲੇ ਵੱਲ ਨੂੰ, ਉਸੇ ਰੋਡ ਦੇ ਉੱਤੇ ਅੰਕਲ ਦੀ ਦੁਕਾਨ ਆ। ਤੇ ਅੰਕਲ ਨਾਲ ਆਜੋ ਗੱਲਬਾਤ ਵੀ ਕਰਦੇ ਆ, ਤੁਹਾਡੇ ਨਾਲ ਕਰਾਉਂਦੇ ਆ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਅੰਕਲ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ 45 ਸਾਲ ਹੋ ਗਏ, ਉੱਦਾਂ ਅਸੀਂ 300 ਸਾਲਾਂ ਤੋਂ ਇੱਥੇ ਰਹਿ ਰਹੇ ਹਾਂ।
300 ਸਾਲਾਂ ਤੋਂ?
ਹਾਂਜੀ।
ਮਤਲਬ ਤਿੰਨ ਸਦੀਆਂ ਤੋਂ ਅੰਕਲ ਹੋਣੀ ਇੱਥੇ ਰਹਿ ਰਹੇ ਆ। ਤੁਸੀਂ ਆਹ ਦੇਖੋ, ਆਹ ਪੈਕਿੰਗ ਕੀਤੀ ਆ, ਆਹ ਪੈਕਿੰਗ ਦੇ ਵਿੱਚ, ਯਾਰ ਅੰਕਲ, ਉਹਦੀ ਆਵਾਜ਼ ਆਉਂਦੀ, ਉਹ ਬੰਦਾ ਬੰਦ ਕਰ ਦੂ 2 ਮਿੰਟ?
ਆਹ ਪੈਕਿੰਗ ਦੇ ਉਧਰ ਬੰਦ ਕਰਵਾ ਦਿੰਦੇ।
ਤਾਂ ਕਰਾ ਦਿਓ ਮਾੜਾ ਦੋ। ਅੰਕਲ ਦੇ ਨਾਲ ਗੱਲਬਾਤ ਕਰਦੇ ਆਂ। ਅੰਕਲ, ਇਹ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਇਹ ਕੰਮ ਕਰਦਿਆਂ ਨੂੰ?
ਇਹ ਕੰਮ ਕਰਦਿਆਂ ਸਾਨੂੰ ਘੱਟੋ ਘੱਟ 45 ਸਾਲ ਹੋ ਗਏ।
45 ਸਾਲ?
ਹਾਂ, ਉੱਦਾਂ ਅਸੀਂ ਨਾਰਮਲ ਕੰਮ ਕਰਦੇ ਸੀਗੇ, ਉਹਨੂੰ 300 ਸਾਲ ਹੋ ਗਏ।
ਮਤਲਬ 300 ਸਾਲ ਹੋ ਗਏ।
ਹਾਂਜੀ।
ਮਤਲਬ ਕਿੰਨਵੀਂ ਪੀੜ੍ਹੀ ਲੱਗ ਲਓ ਤੁਹਾਡੀ, 8ਵੀਂ, 10ਵੀਂ?
ਮੇਰੀ 15ਵੀਂ ਪੀੜ੍ਹੀ ਹੈ।
15ਵੀਂ ਪੀੜ੍ਹੀ ਅੰਕਲ ਦੀ ਇਹ ਕੰਮ ਵਿੱਚ ਆ, ਦੇਖ ਲਓ। ਤੇ ਆ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦਾ, ਦੇਖੋ ਕੋਈ ਚੀਜ਼ ਪੈਕ ਕੀਤੀ ਆ ਤੇ ਲੱਗਦਾ ਇਦਾਂ ਵੀ ਜਿੱਦਾਂ ਆਪਾਂ ਰੈਡੀਮੇਡ ਕੋਈ ਚੀਜ਼, ਜਿੱਦਾਂ ਸਟੀਲ ਦੀ ਜਾਂ ਹੋਰ ਕੋਈ ਚੀਜ਼ ਆਪਾਂ ਦੁਕਾਨੇ ਲੈਣ ਜਾਈਦੀ ਆ। ਅੰਕਲ, ਇਹਦੇ ਵਿੱਚ ਕੀ ਆ?
ਇਹ 'ਚ ਪਾਣੀ ਵਾਲਾ ਕੈਂਪਰ ਹੈ।
ਮਤਲਬ ਜਿਹਦੇ ਵਿੱਚ ਆਪਾਂ ਪਾਣੀ ਅੱਛਾ ਜੀ, ਆਹ ਤੁਹਾਨੂੰ ਖੋਲ੍ਹ ਕੇ ਵੀ ਦਿਖਾਲਦੇ ਆ।
ਪਾਣੀ ਪੀ ਸਕਦੇ ਹੋ ਤੁਸੀਂ। ਇਹ 'ਚ ਫਿਲਟਰ ਕਰਨ ਦੀ ਵੀ ਲੋੜ ਨਹੀਂ।
ਅੱਛਾ, ਇਹ 'ਚ ਫਿਲਟਰ ਵੀ ਨਹੀਂ ਕਰਨ ਦੀ ਲੋੜ?
ਹਾਂ, ਇਹ 'ਚ ਆਪ ਹੀ ਫਿਲਟਰ ਹੋ ਜਾਂਦਾ।
ਆਹ ਦੇਖੋ ਦੋਸਤੋ, ਆਹ ਅੰਕਲ ਨੇ ਕਿੰਨਾ ਸੋਹਣਾ ਦੇਖੋ ਆਹ ਸਜਾਇਆ ਪਿਆ ਹੈ ਨਾ। ਤੇ ਇੱਥੇ ਟੂਟੀ ਵੀ ਲੱਗ ਜਾਂਦੀ?
ਟੂਟੀ ਵੀ ਲੱਗਦੀ ਹੈ।
ਅੰਕਲ, ਇਹਦਾ ਫਾਇਦਾ ਕੀ ਆ?
ਇਹਦਾ ਫਾਇਦਾ ਇਹ ਹੈ, ਇੱਕ ਤਾਂ ਫਿਲਟਰ ਪਾਣੀ ਦੀ ਲੋੜ ਨਹੀਂ।
ਅੱਛਾ, ਆਪਣੇ ਆਪ ਹੀ ਫਿਲਟਰ ਹੋ ਜਾਂਦਾ।
ਹਾਂ, ਦੂਜੇ ਪੇਟ ਵਾਸਤੇ ਬਹੁਤ ਫਾਇਦਾ, ਪੇਟ ਸਾਫ਼ ਰੱਖਦਾ ਇਹਦਾ ਪਾਣੀ।
ਅੱਛਾ ਜੀ।
ਠੀਕ ਹੈ ਨਾ, ਬਹੁਤ ਫਾਇਦੇ ਆ ਇਹ ਤਾਂ, ਕਾਫੀ ਬਿਮਾਰੀਆਂ, ਗੋਡੇ ਮੋਢੇ ਸਭ ਠੀਕ ਰਹਿੰਦੇ ਆ।
ਇਹਦੇ ਨਾਲ?
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਹੁਣ ਲੋਕ ਜਿੱਦਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਹੁੰਦੇ ਜਾਂਦੇ, ਮਿੱਟੀ ਦੀਆਂ ਚੀਜ਼ਾਂ ਵਿੱਚ ਜ਼ਿਆਦਾ ਯੂਜ਼ ਕਰਨ
ਹੋ ਰਹੇ, ਹੋ ਰਹੇ, ਬਹੁਤ ਹੋ ਰਹੇ ਆ। ਹੁਣ ਤਾਂ USA ਤੱਕ ਜਾ ਰਿਹਾ ਮਾਲ।
USA ਤੱਕ?
USA ਤੱਕ ਮਾਲ ਜਾ ਰਿਹਾ।
ਮਤਲਬ ਇੱਥੋਂ ਫੇਰ ਰਾਸਤੇ ਵਿੱਚ ਟੁੱਟਦਾ ਨਹੀਂ ਜਾਂ ਪੈਕ ਹੀ ਇੰਨੇ ਤਰੀਕੇ?
ਪੈਕਿੰਗ ਦੇਖੋ ਕਿੰਨੀ ਜ਼ੋਰ ਤੁਹਾਡੇ ਸਾਹਮਣੇ ਪਈ ਹੈ।
ਆਹ ਦੇਖ ਲਓ ਮਾੜਾ ਜਿਹਾ ਸਾਈਡ ਤੇ ਆ ਕਿੱਦਾਂ ਪੈਕਿੰਗ ਕਰਕੇ ਚੀਜ਼ਾਂ ਸਾਰੀਆਂ ਰੱਖੀਆਂ ਅੰਕਲ ਨੇ, ਇਹ ਕੱਪ, ਪਲੇਟਾਂ, ਸਾਰਾ ਕੁਝ। ਆਹ ਕੱਪ ਦੇਖੋ ਜੀ।
ਕੌਫੀ ਕੱਪ ਹੈ।
ਕੌਫੀ ਕੱਪ, ਇਹਦੇ ਵਿੱਚ ਤੁਸੀਂ ਕੌਫੀ, ਚਾਹ ਜੋ ਮਰਜ਼ੀ ਪੀ ਸਕਦੇ ਹੋ।
ਕੱਪ ਵੀ ਹੈ, ਜੂਸ ਮੱਗ ਵੀ ਹੈ।
ਜੂਸ ਮੱਗ ਵੀ ਹੈ।
ਜੂਸ ਮੱਗ ਵੀ।
ਸਾਰਾ ਕੁਝ ਮਿੱਟੀ ਦਾ ਅਵੇਲੇਬਲ ਹੈ ਤੁਹਾਡੇ ਕੋਲ। ਅੰਕਲ, ਇੱਕ ਜਿੱਦਾਂ ਕਹਿੰਦੇ ਹੁੰਦੇ ਵੀ ਜਿੱਦਾਂ ਸੋਹਣੀ ਜਿਹੜੀ ਸੀ, ਉਹ ਕੱਚਾ ਘੜਾ ਜਿਹੜਾ ਸੀਗਾ ਸੋਹਣੀ ਦਾ, ਉਹ ਵਿੱਚ ਇਦਾਂ ਮਤਲਬ ਉਹਨੇ ਉਹਨੂੰ ਡੋਬ ਦਿੱਤਾ ਸੀ।
ਉਹ ਤੇ ਬਿਨਾਂ ਪੱਕਿਆ ਹੋਇਆ ਸੀਗਾ।
ਤੇ ਕੱਚੇ ਤੇ ਪੱਕੇ ਦਾ ਫਰਕ ਕੀ ਹੁੰਦਾ ਹੈ?
ਆ ਘੜਾ ਲਿਆਈਂ ਇੱਕ ਪੱਕਾ ਚੱਕ ਕੇ ਮਨੋਜ।
ਆ ਘੜਾ ਲਿਆਈਂ ਅੰਕਲ ਇੱਕ ਪੱਕਾ ਚੱਕ ਕੇ।
ਤੇ ਉਹ ਤੁਹਾਨੂੰ ਫਰਕ ਦਿਖਾਲਦੇ, ਜਿੱਦਾਂ ਆਪਾਂ ਗਾਣਿਆਂ ਵਿੱਚ ਸੁਣਿਆ ਨੀ, ਸੋਹਣੀ ਵਿੱਚ ਧਣਾਂ ਦੇ ਢਿੱਲ ਪਈ, ਮਹੀਵਾਲ ਨੂੰ ਵਾਜਾਂ ਮਾਰਦੀ। ਉਹ ਗੱਲਬਾਤ ਤੁਹਾਨੂੰ ਨਾਲ ਨਾਲ ਦਿਖਾਲਦੇ। ਇੱਕ ਆਹ ਚੀਜ਼ ਦੇਖੋ ਜੀ। ਅੰਕਲ, ਆਹ ਕੀ ਹੈ ਜੀ?
ਇੱਕ ਮਿੰਟ, ਇੱਕ ਮਿੰਟ, ਘੜਾ ਦਿਖਾ ਦਈਏ।
ਅੱਛਾ, ਘੜਾ ਦਿਖਾਲਣ ਲੱਗੇ ਅੰਕਲ। ਇਹ ਪੱਕਾ ਹੈ ਜੀ?
ਇਹ ਪੱਕਾ ਘੜਾ ਆ।
ਆਹ ਦੇਖ ਲਓ, ਆਵਾਜ਼ ਆਉਂਦੀ ਹੈ ਨਾ, ਜੇ ਸੋਹਣੀ ਕੋਲ ਇਹ ਘੜਾ ਹੁੰਦਾ ਤਾਂ ਸੋਹਣੀ ਨੇ ਡੁੱਬਣਾ ਨਹੀਂ।
ਨਹੀਂ ਡੁੱਬਣਾ ਸੀ ਉਹਨੇ, ਫੇਰ ਤਾਂ ਭੈਣ ਚੋ ਬਹਿ ਜਾ ਬਹਿ ਜਾ ਹੋ ਜਾਣੀ ਸੀ।
ਅੱਛਾ, ਤੇ ਅੰਕਲ, ਆਹ ਦੇਖੋ ਨਿਸ਼ਾਨੀ ਪੱਕੇ ਘੜੇ ਦੀ, ਇਹ ਟਣਕਦਾ ਆ। ਤੇ ਜਿਹੜਾ ਕੱਚਾ ਘੜਾ ਕਹਿੰਦੇ ਉਹ ਟਣਕਦਾ ਨਹੀਂ ਹੁੰਦਾ।
ਟਣਕਦਾ ਨਹੀਂ।
ਤੇ ਇੱਕ ਅੰਕਲ ਨੇ ਆਹ ਚੀਜ਼ ਹੋਰ ਪੈਕ ਕਰਕੇ ਕੱਢੀ ਆ। ਤੇ ਅੰਕਲ, ਇਹ ਕੀ ਆ ਜੀ?
ਇਹ ਤੜਕਾ ਲਾਉਣ ਵਾਲੀ ਕੜਾਹੀ ਹੈ।
ਕੜਾਹੀਆਂ ਵੀ ਆਉਣ ਲੱਗ ਪਈਆਂ ਮਿੱਟੀ ਦੀਆਂ?
ਹਾਂਜੀ, ਹਾਂਜੀ। ਇਹ ਹਾਂਡੀ ਕੜਾਹੀ ਹੈ, ਫਰਾਈ ਪੈਨ, ਕੁੱਕਰ ਤੱਕ ਆਂਦੇ ਆ ਆਪਣੇ ਕੋਲ।
ਕੁੱਕਰ ਤੱਕ ਵੀ?
ਕੁੱਕਰ।
ਤੇ ਆਹ ਦੇਖੋ ਬਈ, ਇਹਦੇ ਵਿੱਚ ਜੋ ਮਰਜ਼ੀ।
ਗੈਸ ਤੇ ਚੱਲਣ ਵਾਲਾ ਭਾਂਡਾ।
ਗੈਸ ਤੇ ਮਤਲਬ ਹੋ ਜਾਂਦਾ ਤੱਤਾ ਐਨ?
ਹਾਂਜੀ, ਹਾਂਜੀ।
ਗੈਸ ਜ਼ਿਆਦਾ ਤਾਂ ਨਹੀਂ ਫੂਕਦਾ ਇਹ?
ਨਾ।
ਨਾਰਮਲ ਜਿੰਨਾ ਬਾਕੀ ਚੀਜ਼ਾਂ। ਬਈ ਆਹ ਦੇਖ ਲਓ ਸਾਰਾ ਕੁਝ।
ਗੈਸ ਤੇ ਜੋ ਮਰਜ਼ੀ ਬਣਾਓ।
ਇਹ ਕਿੰਨਾ ਕੁ ਟਾਈਮ ਕੱਢ ਜਾਂਦਾ ਜੀ?
ਤੁਸੀਂ ਚਲਾਓ ਤਾਂ ਸਾਲੋਂ ਸਾਲ ਕੱਢ ਜਾਂਦਾ।
ਮਤਲਬ ਜੇ ਆਪਾਂ ਥੱਲੇ ਭੰਦੇ ਨਹੀਂ ਉਹਨਾਂ ਚ।
ਉਹ ਤਾਂ ਬੰਦਾ ਚਮੜੇ ਦੇ ਪੈਕ ਹੋਏ, ਉਹਦੀਆਂ ਹੱਡੀਆਂ ਟੁੱਟ ਜਾਂਦੀਆਂ।
ਸਹੀ ਗੱਲ ਹੈ ਜੀ। ਤੇ ਅੰਕਲ, ਆਹ ਹੋਰ ਚੀਜ਼ਾਂ ਵੀ ਦਿਖਾ ਦਿਓ। ਇੱਕ ਉਹ ਆਲ੍ਹਣਾ ਜਿਹਾ ਕੀ ਬਣਾਇਆ ਜੀ, ਉਹ ਦਿਖਾ ਲਿਓ।
ਇਹ ਆਲ੍ਹਣਾ ਹੈ ਜੂੜੇ ਪੰਛੀਆਂ ਵਾਸਤੇ ਹੈ।
ਇਹ ਦੇਖੋ ਬਈ।
ਜੂੜ ਦਾ ਆਲ੍ਹਣਾ, ਤੇ ਗਰਮੀ ਨਹੀਂ ਲੱਗਦੀ।
ਆਪਾਂ ਜਿੱਦਾਂ ਆਪਣੇ ਕਿਤੇ ਘਰ ਦੇ ਜਾਂ ਵਿਹੜੇ ਦੇ ਵਿੱਚ ਕੋਈ ਦਰਖਤ ਆ, ਤੇ ਜੇ ਆਪਾਂ ਉੱਥੇ ਲਿਜਾ ਕੇ ਇਹਨਾਂ ਨੂੰ ਟੰਗ ਦਈਏ, ਜਿੱਦਾਂ ਹੁਣ ਪੰਛੀ ਜਿਹੜੇ ਆਪਾਂ ਨੂੰ ਚਿੜੀਆਂ ਜਿਹੜੀਆਂ ਭੂਰੀਆਂ ਚਿੜੀਆਂ ਹੁੰਦੀਆਂ ਸੀ, ਉਹ ਦੇਖਣ ਨੂੰ ਨਹੀਂ ਮਿਲਦੀਆਂ। ਉਹ ਕਾਹਤੇ ਨਹੀਂ ਮਿਲਦੀਆਂ? ਕਿਉਂਕਿ ਅੱਗੇ ਘਰ ਜਿਹੜੇ ਹੁੰਦੇ ਸੀ ਕੱਚੇ ਬਾਲੇ ਦੀਆਂ ਛੱਤਾਂ ਹੁੰਦੇ ਸੀ, ਉਹਨਾਂ ਨੂੰ ਮਤਲਬ ਵਿੱਚ ਰਹਿਣ ਨੂੰ ਥਾਂ ਮਿਲ ਜਾਂਦੀ ਹੁੰਦੀ ਸੀ।
ਲੈਂਟਰ ਵਾਲੇ।
ਸੋ ਹੁਣ ਜੇ ਆਪਾਂ ਕੋਈ ਉਪਰਾਲਾ, ਕਿੰਨੇ ਕੁ ਦਾ ਅੰਕਲ ਇਹ?
ਇਹ ਇੱਥੇ ਤਾਂ 200 ਰੁਪਏ ਦਾ, ਬਾਜ਼ਾਰ 'ਚ 400-500 ਦਾ ਵਿਕਦਾ।
ਤੁਹਾਡਾ ਹੋਲਸੇਲ ਦਾ ਕੰਮ ਹੈ?
ਸਾਡਾ ਹੋਲਸੇਲ ਦਾ ਕੰਮ।
ਤੇ ਹੋਰ ਕਿੱਥੇ ਕਿੱਥੇ ਮਾਲ ਜਾਂਦਾ ਤੁਹਾਡਾ?
ਸਾਡਾ ਮਾਲ ਹਿਮਾਚਲ, ਹਰਿਆਣਾ, ਰਾਜਸਥਾਨ, USA।
ਵੀ ਅੰਕਲ ਦਾ ਦੇਖ ਲਓ ਕੰਮ ਕਿੰਨੇ ਪੱਧਰ ਤੇ ਚੱਲ ਰਿਹਾ। ਤੇ ਅੰਕਲ ਨੇ ਨਾ ਕਹਿੰਦੇ ਵੀ ਜੇ ਆਪਾਂ ਇਹਨੂੰ ਟੰਗ ਦਈਏ ਤੇ ਉਹ ਜਿਹੜੇ ਜਾਨਵਰ ਅੱਗੇ ਬਾਲੇ ਦੀਆਂ ਛੱਤਾਂ ਵਿੱਚ ਆਪਣੇ ਘਰ ਬਣਾਉਂਦੇ ਹੁੰਦੇ ਸੀ, ਤੇ ਉਹ ਜਿੱਦਾਂ ਮਤਲਬ ਇਹਨਾਂ ਵਿੱਚ ਆਪਣੇ ਬੱਚੇ ਦੇਣ ਤਾਂ ਕਿ ਜਿਹੜੀਆਂ 84 ਲੱਖ ਜੂਨਾਂ ਆ, ਉਹ ਜਿੱਦਾਂ ਹੁਣ ਆਪਾਂ ਆਪਣੇ ਸੁੱਖਾਂ ਲਈ ਉਹਨਾਂ ਦਾ ਵੀ ਜਿੱਦਾਂ ਜੀਣਾ ਜਿਹੜਾ ਦੁਰਭਰ ਕਰ ਦਿੱਤਾ ਆ, ਤੇ ਉਹਨਾਂ ਦਾ ਵੀ ਰਹਿਣਾ ਇੱਥੇ ਮੁਹਾਲ ਹੋ ਗਿਆ।
ਆਰਾਮ ਨਾਲ ਦਿੰਦੇ, ਆਰਾਮ ਨਾਲ।
ਤੇ ਅੰਕਲ, ਕਿੰਨੇ ਕੁ ਚਿਰ ਤੋਂ ਮਤਲਬ ਲੋਕਾਂ ਦਾ ਰੁਝਾਨ ਇਸ ਚੀਜ਼ ਵੱਲ ਨੂੰ ਜ਼ਿਆਦਾ ਹੋਈ ਜਾਂਦਾ, ਮਿੱਟੀ ਦੇ ਭਾਂਡਿਆਂ ਨੂੰ?
ਮੇਰੇ ਕੋਲ ਜਲੰਧਰ ਦੇ ਡਾਕਟਰ ਇਕੱਠੇ ਹੋ ਕੇ ਆਏ ਸੀਗੇ।
ਅੱਛਾ ਜੀ।
ਉਹਨਾਂ ਨੇ ਫਿਰ 50 ਕੁ ਸਾਲ ਪਹਿਲਾਂ ਕਿਹਾ, "ਰਕੇਸ਼, ਆਹ ਕੰਮ ਚਾਲੂ ਕਰ।" ਮੈਂ ਕਿਹਾ, "ਰਾਜੇ, ਆਹ ਮਾਲ ਬਹੁਤ ਮਹਿੰਗਾ ਆ।" ਪਰ ਕਹਿੰਦੇ, "ਪ੍ਰਚਾਰ ਅਸੀਂ ਕਰਾਂਗੇ, ਕਿਉਂ ਇਹ 'ਚ ਕੈਂਸ/ਰ ਦਾ ਇਲਾਜ ਸਭ ਕੁਝ ਇਹ 'ਚ ਸਹੀ ਹੁੰਦਾ ਆ।"
ਕੈਂਸ/ਰ ਵੀ ਨਹੀਂ ਹੁੰਦਾ ਇਹਦੇ ਨਾਲ, ਜਿਹੜਾ ਮਿੱਟੀ ਦੇ ਭਾਂਡੇ 'ਚ ਖਾਂਦਾ?
ਨਾ, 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 ਨਾ।
ਅੱਗੇ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ, ਜ਼ਿਆਦਾ ਮਿੱਟੀ ਦੇ ਭਾਂਡੇ ਯੂਜ਼ ਕਰਦੇ
ਮਿੱਟੀ ਦੇ ਭਾਂਡੇ ਯੂਜ਼ ਕਰਦੇ, ਅਚਾਰ ਵਾਸਤੇ, ਲੱਸੀ ਵਾਸਤੇ, ਦਹੀਂ ਖਾਣੇ ਵਾਸਤੇ। ਮਿੱਟੀ ਦੀਆਂ ਥਾਲੀਆਂ ਤੱਕ ਹੈਗੀਆਂ ਆਪਣੇ ਕੋਲ।
ਮਿੱਟੀ ਦੀਆਂ ਥਾਲੀਆਂ ਵੀ ਆ?
ਮਿੱਟੀ ਥਾਲੀਆਂ, ਗਲਾਸ, ਬੋਤਲਾਂ, ਸਭ ਕੁਝ ਹੈ।
ਬੋਤਲਾਂ ਵੀ?
ਬੋਤਲਾਂ ਵੀ ਆ ਪਾਣੀ ਵਾਲੀ।
ਅੱਗੇ ਅੰਕਲ, ਜਿੱਦਾਂ ਖੂਹਾਂ ਦੇ ਉੱਤੇ, ਜਿਹੜੇ ਵੀ ਖੂਹ ਤੇ ਚੱਲ ਜਾਣਾ, ਇੱਕ ਘੜਾ ਪਿਆ ਹੁੰਦਾ ਸੀ। ਹੁਣ ਉਹ ਖੂਹਾਂ ਉੱਤੇ ਜਿੱਦਾਂ ਘੱਟ ਲੱਭਦੇ ਆ, ਲੋਕਾਂ ਨੂੰ ਚਾਹੀਦਾ ਵੀ ਕਿੰਨਾ ਕਿਤੇ 200 ਦਾ ਖਰਚਾ ਆਉਂਦਾ ਹੋਣਾ, 300।
ਹੁਣ ਦੁਬਾਰਾ ਫੇਰ ਰੱਖਣ ਲੱਗ ਗਏ ਆ।
ਲੱਗ ਗਏ?
ਵੱਡੇ ਮੱਟ ਆਂਦੇ ਆ, ਦੁਬਾਰਾ ਫੇਰ ਰੱਖਣ ਲੱਗੇ। ਪਾਣੀ ਵਾਲੇ ਕੈਂਪਰ ਆਂਦੇ ਆ 20 ਲੀਟਰ ਦੇ, 25 ਲੀਟਰ ਦੇ ਆ। ਗੋਦਾਮ ਹੈਗਾ, ਦੇਖੋ, ਗੋਦਾਮ 'ਚ ਸਾਰੀਆਂ ਆਈਟਮਾਂ ਪਈਆਂ।
ਤੇ
ਆਹ ਦੇਖੋ, ਬੋਤਲ ਦਿਖਾਨਾ ਤੁਹਾਨੂੰ।
ਜੇ ਅੰਕਲ ਜੇ ਅੰਕਲ ਜਦੋਂ ਆਹ ਦੇਖੋ ਜੀ ਬੋਤਲ, ਓ ਹੋ ਹੋ, ਅੱਜ ਦਾ ਅਲਾਦੀਨ ਦਾ ਉਹ ਜਿਹੜਾ ਜਿੰਨ ਜਿਹਾ ਨਹੀਂ ਹੁੰਦਾ, ਉਹ ਇਹ ਜਿੱਦਾਂ ਜਿਹੜੀ ਬਾਈ ਬੋਤਲ ਵਿੱਚ ਕੈਦ ਹੁੰਦਾ ਸੀ, ਇਹ ਬੋਤਲ ਥੋੜਾ ਉਦਾਂ ਦਾ ਝਲਕਾਰਾ ਦਿੰਦੀ ਆ।
ਜੱਗ ਵੀ ਦਿਖਾ।
ਆਹ ਦੇਖ ਲਓ ਵੀ ਇਹ ਕਿੱਦਾਂ ਅੰਕਲ ਇਹਦਾ
ਬਿਨਾਂ ਬਰਫ਼ ਤੋਂ, ਬਿਨਾਂ ਫਰਿੱਜ ਤੋਂ ਪਾਣੀ ਠੰਡਾ ਹੁੰਦਾ।
ਇਹਦੇ ਵਿੱਚ ਐਨ ਚਿਲਡ।
ਹੋ, ਬੋਤਲ ਭਰ ਕੇ ਰੱਖੋ, ਅੱਧੇ ਘੰਟੇ ਇੱਕਦਮ ਪਾਣੀ ਓਕੇ।
ਮਤਲਬ ਗਰਮੀਆਂ ਮੂਹਰੇ ਆ ਜਾਣੀਆਂ ਤੇ ਤੁਸੀਂ ਆਪਣੇ ਘਰਾਂ ਵਿੱਚ ਰਸੋਈ ਵਿੱਚ ਬਾਹਲਾ ਥਾਂ ਵੀ ਨਹੀਂ ਘੇਰਦੀ ਹੈਗੀ ਤੇ ਤੁਹਾਡੇ ਇਹਨੇ ਜਿੱਦਾਂ ਮਤਲਬ ਲਾ ਲਓ ਵੀ 7-8 ਗਲਾਸ ਇਹਦੇ ਵਿੱਚੋਂ ਪਾਣੀ ਦੇ ਨਿਕਲੇ ਹੋਣੇ, ਜਿੱਦਾਂ ਮਤਲਬ ਪੰਜ ਛੇ ਪ੍ਰਾਹੁਣੇ ਇਕੱਠੇ ਆਏ ਨਾ ਤਾਂ ਤੁਸੀਂ ਇੱਕ ਵਾਰੀ ਵਿੱਚ ਸਾਰ ਸਕਦੇ ਆ। ਤੇ ਪਾਣੀ ਘੰਟਾ ਕੁ ਰੱਖ ਕੇ ਹੋ ਜਾਂਦਾ ਇਹਦੇ ਵਿੱਚ ਸੈੱਟ?
ਅੱਧਾ ਘੰਟਾ ਮਸੀਂ।
ਅੱਧੇ ਘੰਟੇ 'ਚ ਐਨ ਸੈੱਟ।
ਪਾਣੀ ਠੰਡਾ ਚਿਲਡ।
ਇਹ ਬਈ ਨਜ਼ਾਰੇ ਸਾਨੂੰ ਅੱਜ ਦੇਖਣ ਨੂੰ ਮਿਲੇ ਆ। ਮੈਂ ਕਿਹਾ ਤੁਸੀਂ ਵੀ ਕਿਤੇ ਤਰਸ ਨਾ ਜਾਈਓ ਇਹਨਾਂ ਚੀਜ਼ਾਂ ਤੋਂ ਤੇ ਤੁਹਾਨੂੰ ਵੀ ਦਿਖਾਲ ਦਈਏ ਬਈ ਇਹ ਨਜ਼ਾਰੇ ਇਸ ਵੇਲੇ ਸਾਨੂੰ ਦੇਖਣ ਨੂੰ ਮਿਲੇ ਆ ਤੇ ਅੰਕਲ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ।
ਜੱਗ ਵੀ ਦਿਖਾ ਦੇ ਕਿ ਜੱਗ ਵੀ।
ਆਹ ਦੇਖੋ ਬਈ, ਆਹ ਚੀਜ਼ ਮੈਂ ਤੁਹਾਨੂੰ ਦਿਖਾਲਦਾ ਬਈ, ਇੱਧਰ ਦੇਖੋ, ਉਹ ਜਿੱਦਾਂ ਘਰਾਂ ਦੇ ਬਾਹਰ ਆਪਾਂ ਨਜ਼ਰ ਵੱਟੂ ਨਹੀਂ ਲਾਈਦੇ ਹੁੰਦੇ। ਆਹ ਦੇਖੋ ਵੀ ਕਈ ਵੇਲੇ ਇਦਾਂ ਹੁੰਦਾ ਨਾ, ਕੋਈ ਬੰਦੇ ਸੜਦੇ ਹੁੰਦੇ, ਜਿੱਦਾਂ ਤੁਸੀਂ ਘਰ ਬਣਾ ਲਿਆ, ਕੋਠੀ ਬਣਾ ਲਈ, ਤੇ ਉਹ ਜਿੱਦਾਂ ਆਪਣੇ ਮਨ ਦਾ ਆ ਇਹ ਵੀ ਇਹ ਲੱਗਾ ਹੋਵੇ ਤਾਂ ਨਜ਼ਰ ਨਹੀਂ ਲੱਗਦੀ।
ਇਹ ਹਕੀਕਤ ਆ, ਨਹੀਂ ਲੱਗਦੀ।
ਬਾਕੀ ਕਰਮ ਤਾਂ ਕੋਈ ਕਿਸੇ ਦੇ ਨਹੀਂ ਖੋਹ ਸਕਦਾ, ਪਰ ਜੇ ਕਿਸੇ ਨੇ ਆਪਣੇ ਮਨ ਨੂੰ ਤਸੱਲੀ ਦੇਣੀ ਹੋਵੇ ਤਾਂ ਇਹ ਵੀ ਘਰ ਦੇ ਬਾਹਰ ਜਾ ਕੇ ਲਗਾ ਸਕਦਾ।
ਤਾਂ ਚੱਕੀਂ ਮਾੜਾ ਜਿਹਾ।
ਆਹ ਦੇਖੋ ਜੀ।
ਨਹੀਂ ਬਿਠਾ ਸਕਦਾ ਬਾਹਰ ਕਿਤੇ।
ਆ ਜੀਭ ਬਾਹਰ ਕੱਢੀਂ ਮਾੜੀ ਜਿਹੀ।
ਅੰਕਲ, ਇਹਦਾ ਨਾਂ ਕੀ ਆ?
ਨਜ਼ਰ ਵੱਟੂ।
ਨਜ਼ਰ ਵੱਟੂ। ਇਹ ਭਾਜੀ ਹੁਣੀ ਨਜ਼ਰ ਵੱਟੂ ਭਾਜੀ ਆ।
ਆ ਜੀਭ ਬਾਹਰ ਕੱਢ ਕੇ ਦੇਖੀਂ ਤੂੰ ਆਪਣੀ।
ਹੈਂ?
ਜੀਭ ਬਾਹਰ ਕੱਢੀਂ ਤਾਂ ਤੂੰ।
ਆਪਣੀ ਵੀ?
ਆਹੋ, ਕੱਢੀ।
ਮੇਰੀ ਯਾਰ ਰਹਿਣ ਦੇ, ਤੁਸੀਂ ਪਤਾ ਗੱਲ ਕੀ ਆ, ਉਹਨਾਂ ਕਹਿਣਾ ਇਹਨੂੰ ਰਹਿਣ ਦਿੰਦੇ ਆ ਤੇ ਮੈਨੂੰ ਲੈ ਜਾਂਦੇ ਆ, ਮੁੜ ਕੇ ਮੈਨੂੰ ਟੰਗ ਦੂਗੇ ਅਗਲੇ। ਆਹ ਦੇਖੋ ਜੀ, ਇਹ ਜੱਗ ਆ। ਇਹ ਜਿੱਦਾਂ ਮਹਾਰਾਜਿਆਂ ਵਾਲੀ ਜੇ ਤੁਸੀਂ ਫੀਲਿੰਗ ਲੈਣੀ ਹੋਵੇ ਤੇ ਤੁਸੀਂ ਆਹ ਆਪਣੇ ਘਰ ਲਿਜਾ ਕੇ ਰੱਖੋ।
ਇਹ 'ਚ ਬੀਅਰ ਪਾ ਕੇ ਵੀ ਰੱਖ ਦਿਓ, ਉਹ ਵੀ ਠੰਡੀ ਹੁੰਦੀ ਹੈ।
ਨਹੀਂ ਚਲੋ ਅੰਕਲ, ਆਪਾਂ ਬੀਅਰ ਦਾ ਤਾਂ ਪ੍ਰਚਾਰ ਨਹੀਂ ਕਰਨਾ, ਪਰ ਉਦਾਂ ਅੰਕਲ ਨੇ ਚਲੋ ਆਪਣੇ ਵੱਲੋਂ ਗੱਲ ਦੱਸੀ ਆ ਬਈ ਇਹਦੇ ਵਿੱਚ ਆਪਾਂ ਮਤਲਬ ਕੋਈ ਵੀ ਚੀਜ਼ ਪਾ ਕੇ ਰੱਖ ਸਕਦੇ ਆ, ਇਹਦੇ ਵਿੱਚ ਠੰਡੀ ਹੁੰਦੀ ਆ। ਤੇ ਆਹ ਲਓ ਭਾਜੀ, ਤੇ ਨਾਲ ਨਾਲ ਤੁਹਾਨੂੰ ਆਹ ਦਿਖਾਲਦੇ ਆ ਅੰਦਰ ਹੋਰ ਵੀ ਗੱਲਬਾਤ ਤੁਹਾਨੂੰ ਦਿਖਾਲਦੇ ਆ ਅੰਦਰ। ਹੁਣ ਤੁਹਾਨੂੰ ਜਾ ਕੇ ਵੇਰਵਾ ਦਿਖਾਲਦੇ ਆ ਵੀ ਅੰਕਲ ਦੇ।
ਇੱਧਰ, ਪਹਿਲਾਂ ਇੱਧਰ ਦਿਖਾਓ।
ਹਾਂਜੀ, ਆਹ ਦੇਖੋ ਜੀ, ਘੜੇ ਹੀ ਘੜੇ ਆ। ਆਹ ਦੇਖੋ।
ਦਿਖਾ ਗਿਆ ਮਾੜਾ ਜਿਹਾ।
ਉਹ ਦੇਖੋ ਜੀ, ਘੜੇ ਹੀ ਘੜੇ ਆ।
ਚਾਟੀ, ਕਾਂਡੇ, ਵਾਟਰ ਕੂਲਰ ਸਾਰੇ ਦਿਖਾ ਲਓ, ਅੰਦਰ ਦਿਖਾ ਲਓ। ਉੱਪਰ
ਬਈ ਆਹ ਦੇਖੋ, ਆਹ ਇੱਧਰ ਹੈ ਨਾ, ਆਹ ਕੁੱਜੇ ਪਏ ਆ। ਇਹ ਭਾਜੀ, ਇਹ ਕੁੱਜੇ ਕਿਹੜੇ ਕੰਮ ਆਉਂਦੇ ਆ?
ਇਹ ਜਿਵੇਂ ਦਹੀਂ ਖਾਤਰ ਜੀ, ਗਰਮੀਆਂ ਦੇ ਸੀਜ਼ਨ ਦੇ ਕੰਮ।
ਦਹੀਂ। ਤੇ ਆਹ ਕੀ ਹੈ ਭਾਜੀ?
ਆਹ ਜਿਵੇਂ ਸਬਜ਼ੀ ਸੁਬਜ਼ੀ ਬਣਾਉਣੀ ਹੋਵੇ ਜੀ।
ਇਹ ਕਿਸੇ ਨੇ ਸਬਜ਼ੀ ਸੁਬਜ਼ੀ ਬਣਾਉਣੀ ਆ, ਉਹ ਸਬਜ਼ੀ ਵੀ ਆਪਣੀ ਬਣਾ ਸਕਦਾ।
ਇਹ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਆ ਰਹੀਆਂ।
ਇਹਦੇ ਵਿੱਚ ਭਾਜੀ ਚੀਜ਼ ਇਹ ਤਾਂ ਵਧੀਆ ਪੱਕ ਜਾਂਦੀ ਹੈ ਨਾ। ਉਹ ਦੇਖੋ ਜੀ ਅੰਕਲ ਦਾ ਗੋਦਾਮ, ਇਹ ਆਹ ਦੇਖੋ, ਆਹ ਭਰਿਆ ਪਿਆ ਜੀ। ਆਹ ਸਾਰੀਆਂ ਮਿੱਟੀ ਦੀਆਂ ਚੀਜ਼ਾਂ, ਕਿਹੜੀ ਚੀਜ਼ ਹੈ ਜਿਹੜੀ ਮਿੱਟੀ ਦੀ ਇੱਥੇ ਨਹੀਂ ਤੁਹਾਨੂੰ ਮਿਲੂਗੀ?
ਬੱਚਿਆਂ ਦਾ ਭਾਜੀ, ਬੱਚਿਆਂ ਖਾਤਰ ਇਹ
ਇਹ ਅੱਛਾ ਬੱਚਿਆਂ ਦਾ ਗੋਲਕ?
ਗੋਲਕ, ਗੋਲਕ।
ਉਹ ਬੱਚਿਆਂ ਦੀ ਗੋਲਕ ਆ ਬਈ, ਜੇ ਕਿਸੇ ਬੱਚੇ ਨੇ ਮਤਲਬ ਜਿੱਦਾਂ ਪਹਿਲਾਂ ਬੈਂਕ ਦੇ ਆਪਣੇ ਅਕਾਊਂਟ ਖੋਲ੍ਹਣ ਤੋਂ ਪਹਿਲਾਂ ਜਿੱਦਾਂ ਛੋਟੇ ਤੋਂ ਸ਼ੁਰੂ ਕਰਨਾ ਹੋਵੇ, ਮਤਲਬ ਪਹਿਲਾਂ ਛੋਟੀ ਬੈਂਕ ਵਿੱਚ ਆਪਣੇ ਪੈਸੇ ਜਮ੍ਹਾਂ ਕਰਕੇ ਤੇ ਵਧੀਆ ਆਦਤਾਂ ਜਿਹੜੀਆਂ ਨਿਆਣਿਆਂ ਨੂੰ ਜਿੱਦਾਂ ਜੋੜਨ ਦੀ ਆਦਤ ਪਾਉਣੀ ਹੋਵੇ ਤੇ ਇਹ ਵੀ ਤੁਸੀਂ ਲਿਜਾ ਕੇ ਤਾਂ ਆਪਣੇ ਘਰ ਰੱਖ ਸਕਦੇ ਆ। ਤੁਸੀਂ ਇਹਦਾ ਉਹ ਕੁੱਲੜ ਪੀਜ਼ੇ ਦਾ ਸੁਣਿਆ ਹੋਣਾ ਨਾ, ਆਹ ਦੇਖੋ, ਆਹ ਕੁੱਲੜ ਗਲਾਸ ਵੀ ਆ ਭਾਜੀ ਹੁਣਾਂ ਤੋਂ। ਤੇ ਇਹ ਭਾਜੀ ਕਿੰਨਾ ਕੁ ਚਿਰ ਕੱਢ ਜਾਂਦੇ ਆ?
ਚਾਹ ਖਾਤਰ ਹੈ ਜੀ। ਇਹ ਡਿਸਪੋਜ਼ਲ ਹੈ ਜੀ, ਬਸ ਯੂਜ਼ ਕਰ ਰਹੇ ਨਾਲ ਦੀ ਨਾਲ।
ਅੱਛਾ, ਜਿਹੜੇ ਆਪਣੇ ਆ ਹਵੇਲੀ ਵੀ ਮਿਲਦੇ ਜਾਂ ਹੋਰ ਥਾਂ ਤੇ ਮਿਲਦੇ ਆ ਨਾ। ਤੇ ਆਹ ਦੇਖੋ ਜੀ, ਆਹ ਗੋਦਾਮ ਅੰਕਲ ਦਾ ਭਰਿਆ ਪਿਆ ਆ।
ਆਹ ਚੱਪਣ ਦਿਖਾ ਦਵਾਂ, ਆਹ ਦੇਖ ਚੱਪਣ।
ਹਾਂ, ਆਹ ਚੱਪਣ ਆ।
ਇਹ ਚੱਕ ਪਤਾ ਕੀ ਹੈ ਜੀ, ਇਹ ਪਤੀਲੇ ਹੋ ਗਏ ਭਾਜੀ, ਆਹ ਦੇਖੋ, ਆਹ ਪਤੀਲਾ ਹੈ।
ਅੱਜ ਦਾ ਚੱਪਣੀ ਕਹਿ ਦਿੰਦੇ ਇਹਨੂੰ, ਆਹ ਛੋਟੀ ਆ।
ਨਹੀਂ, ਇਹ ਅਲੱਗ, ਇਹ ਪਤੀਲਾ ਆ ਦੇਖੋ ਭਾਜੀ, ਇਹਦੇ ਚ ਜਿਵੇਂ ਸਬਜ਼ੀ ਬਣਾਉਣੀ ਕੋਈ ਵੀ ਤੁਸੀਂ ਇਸਤੇਮਾਲ ਕਰੋ ਉਹ ਚੀਜ਼ ਹੈ।
ਮਤਲਬ ਇਹਦੇ ਵਿੱਚ ਵਧੀਆ ਰਹਿੰਦੀ ਹੈ ਨਾ।
ਹਰਿਆਣੇ ਚੀਜ਼ ਹੈ ਜੀ।
ਅੱਛਾ ਜੀ।
ਹਰਿਆਣੇ ਤੋਂ ਆ ਰਹੀ ਹੈ ਮਾਲ।
ਇਹ ਹਰਿਆਣੇ ਤੋਂ ਤਿਆਰ ਹੋ ਗਿਆ?
ਹਾਂ, ਹਰਿਆਣੇ ਤੋਂ। ਬਾਕੀ ਇਹ ਸਾਰੀਆਂ ਵੈਰਾਈਟੀਆਂ ਅਲੱਗ ਅਲੱਗ ਆ ਰਹੀਆਂ ਭਾਜੀ।
ਓਕੇ ਭਾਜੀ। ਇਹ ਤੁਲਸੀ ਮਤਲਬ?
ਹਾਂ, ਤੁਲਸੀ ਆਪਾਂ ਲਾਉਣੇ ਆ।
ਅੱਛਾ, ਜਿਹਦੇ ਵਿੱਚ ਲਾਉਂਦੇ ਆ, ਠੀਕ ਹੈ। ਆ ਜਿੱਦਾਂ ਹਿੰਦੂ ਭਰਾ ਆਪਣੇ ਦਾ ਤੁਲਸੀ ਲਾਉਂਦੇ ਆ ਤੇ ਇਹ ਵੀ ਲਾ ਸਕਦੇ ਆ। ਤੇ ਆਹ ਦੇਖ ਲਓ ਵੀ, ਅੱਗੇ ਤੁਹਾਨੂੰ ਦਿਖਾਲਦੇ ਪਰਲਾ ਗੋਡਾਊਨ। ਇਹ ਸਿਲੰਡਰ ਆ ਬਈ ਗੋਲਕ ਵਾਲਾ।
ਬੱਚੇ ਨੇ ਗੋਲਕ ਮੋਲ ਪਾਉਣੀ ਹੁੰਦੀ।
ਆ ਘਰ ਚ ਫਰਾਈ ਪੈਨ ਚਾਹ ਚੂ ਬਣਾਉਣੀ ਹੋਵੇ ਤਾਂ।
ਹਾਂਜੀ।
ਚਾਹ ਚੂ ਵੀ ਇਹਦੇ ਵਿੱਚ ਬਣ ਜਾਂਦੀ ਹੈ ਨਾ। ਆਹ ਦੇਖੋ ਜੀ, ਕਿੰਨਾ ਸੋਹਣੀ ਚੀਜ਼ ਆ। ਤੇ ਆਹ ਸਾਰਾ ਸਮਾਨ ਪਿਆ ਆ। ਤੁਸੀਂ ਜੇ ਕਿਸੇ ਨੇ ਵੀ ਲੈਣਾ ਹੋਇਆ, ਤੁਹਾਨੂੰ ਨਾਲ ਨਾਲ ਨੰਬਰ ਵੀ ਦੇ ਦੇਵਾਂਗੇ ਤੇ ਸੰਪਰਕ ਕਰ ਲਿਓ। ਇੱਥੇ ਜਲੰਧਰ ਜ਼ਿਲ੍ਹੇ ਦੇ ਵਿੱਚ ਆ ਇਹ ਦੁਕਾਨ। ਤੇ ਅੰਕਲ ਹੁਣੀ
ਜਲੰਧਰ ਕੈਂਟ, ਸੋਫੀ ਪਿੰਡ।
ਸੋਫੀ ਪਿੰਡ। ਇੱਥੇ ਅੰਕਲ ਹੁਣਾਂ ਦਾ ਇਦਾਂ ਨਾ, ਕਹਿੰਦੇ ਵੀ ਇਹ ਜਿੱਦਾਂ ਹੋਲਸੇਲ ਦਾ ਵੀ ਕੰਮ ਜਿੱਦਾਂ ਕਰਦੇ ਆ, ਤੇ ਜੇ ਕਿਸੇ ਨੇ ਦੁਕਾਨ ਖੋਲ੍ਹਣੀ ਹੋਵੇ ਪਿੰਡ 'ਚ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ ਆ ਵੀ ਉੱਥੇ ਇਹ ਮਾਲ ਪਹੁੰਚਾ ਵੀ ਦਊਗੇ, ਹਨਾ। ਹਾਂਜੀ, ਉੱਪਰ ਹਰੇਕ ਚੀਜ਼ ਆ, ਵੈਰਾਈਟੀ ਹਰੇਕ ਪਈ ਆ। ਆਹ ਦੇਖ ਲਓ ਜੀ। ਆ ਬਈ ਹੁਣ ਅੰਕਲ ਦੇ ਅਸੀਂ ਦੂਜੇ ਗੋਡਾਊਨ ਵਿੱਚ ਆ ਗਏ ਆ ਤੇ ਉੱਥੇ ਆ ਦੇਖ ਲਓ, ਆ ਸਾਰਾ ਸਮਾਨ ਆ ਤੇ ਇੱਧਰ ਵੀਰ ਹੁਣੀ ਖਰੀਦਣ ਵੀ ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸੁਲਤਾਨਪੁਰ ਲੋਧੀ ਤੋਂ।
ਸੁਲਤਾਨਪੁਰ ਤੋਂ?
ਹਾਂਜੀ।
ਤੇ ਉੱਥੇ ਆਪਣੀ ਜਿੱਦਾਂ ਸ਼ਾਪ ਆ ਭਾਜੀ?
ਹਾਂਜੀ, ਹਾਂਜੀ, ਸ਼ਾਪ ਹੈ ਬੇਰ ਸਾਹਿਬ ਕੋਲ।
ਤੇ ਤੁਸੀਂ ਠੀਕ ਹੈ ਜੀ, ਉੱਥੇ ਗੁਰੂ ਘਰ ਦੇ ਬਾਹਰ ਲਾਗੇ ਤੁਹਾਡੀ।
ਗੁਰਦੁਆਰਾ ਬੇਰ ਸਾਹਿਬ ਕੋਲ। ਘਰ ਦੇ ਬਾਹਰ।
ਤੇ ਤੁਸੀਂ ਇੱਥੋਂ ਫਿਰ ਹੋਲਸੇਲ ਦਾ ਜਿੱਦਾਂ ਸਮਾਨ ਲੈ ਕੇ ਜਾਂਦੇ ਆ?
ਮਿੱਟੀ ਦੇ ਬਰਤਨ ਹੋ ਗਏ, ਮਿੱਟੀ ਦੇ ਗਲਾਸ, ਮਿੱਟੀ ਦੀਆਂ ਕੌਲੀਆਂ, ਮਿੱਟੀ ਦੇ ਵਾਟਰ ਕੂਲਰ, ਮਿੱਟੀ ਦੇ ਘੜੇ।
ਤੁਹਾਨੂੰ ਲੱਗਦਾ ਵੀ ਲੋਕ ਹੁਣ ਜਿੱਦਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਫੇਰ ਆਉਣ ਲੱਗ ਪਏ?
ਹਾਂਜੀ, ਹਾਂਜੀ, ਲੋਕਾਂ ਨੂੰ ਹੁਣ ਸਮਝ ਪੈ ਗਈ ਹੈ ਵੀ ਜਿਹੜੇ ਸਟੀਲ ਦੇ ਜਾਂ ਭਰਤ ਦੇ ਭਾਂਡੇ, ਉਹਨਾਂ ਵਿੱਚ ਬਿਮਾਰੀ ਹੈ, ਅਟੈਕ ਹੁੰਦਾ ਉਹਨਾਂ ਨੂੰ ਜੇ ਉਹਨਾਂ ਦੇ ਯੂਜ਼ ਕਰਦੇ ਆ ਲੋਕ। ਤੇ ਜਿਹੜੇ ਮਿੱਟੀ ਦੇ ਬਰਤਨ ਜਿੱਦਾਂ ਰੈਗੂਲਰ ਪਹਿਲਾਂ ਯੂਜ਼ ਕਰਦੇ ਸੀ ਲੋਕ, ਚਾਟੀ ਲੱਸੀ ਦੀ, ਦਹੀਂ, ਮੱਖਣੀ ਜੋ ਵੀ ਰੱਖਦੇ ਸੀ ਇਹਨਾਂ ਵਿੱਚ, ਮਿੱਟੀ ਦੇ ਬਰਤਨਾਂ ਦੇ ਵਿੱਚ, ਹੁਣ ਲੋਕ ਦੁਬਾਰਾ ਜਾਗਰੂਕ ਹੋ ਗਏ ਇਸ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਜੇ ਆਪਣੀ ਜ਼ਿੰਦਗੀ ਸੇਵ ਰੱਖਣੀ ਹੈ ਲੰਬੀ ਲੌਂਗ ਲਾਈਫ ਜੀਣੀ ਹੈ ਤੇ ਸਾਨੂੰ ਮਿੱਟੀ ਦੇ ਬਰਤਨਾਂ ਦੇ ਵਿੱਚ ਹੀ ਪਕਾ ਬਣਾ ਕੇ ਖਾਣਾ ਚਾਹੀਦਾ।
ਇਹ ਤੁਹਾਡਾ ਇੱਥੋਂ ਕਿੱਡੀ ਦੂਰ ਹੈ, ਕਿੰਨੇ ਕਿਲੋਮੀਟਰ ਹੈ?
ਇਹ ਸਾਡਾ ਇੱਥੋਂ 55-60 ਦੇ ਵਿੱਚ ਪੈ ਜਾਂਦਾ।
ਆ ਦੇਖ ਲਓ ਜੀ, 55-60 ਕਿਲੋਮੀਟਰ ਦੂਰ ਵੀਰ ਹੁਣਾਂ ਤੋਂ ਸਮਾਨ ਲੈਣ ਆਏ ਆ ਭਾਜੀ ਹੁਣੀ, ਤੇ ਇਹਨਾਂ ਨੇ ਫਾਇਦੇ ਦੱਸੇ ਆ ਵੀ ਮਿੱਟੀ ਦੀਆਂ ਚੀਜ਼ਾਂ ਦੇ ਵਿੱਚ ਜੇ ਆਪਾਂ ਚੀਜ਼ਾਂ ਪਕਾ ਕੇ ਖਾਂਦੇ ਆ ਤੇ ਉਹਦੇ ਨਾਲ ਆਪਣਾ ਜਿਹਦਾ ਬਹੁਤ ਫਾਇਦਾ ਹੁੰਦਾ ਆ। ਭਾਜੀ, ਤੁਸੀਂ ਇੱਥੇ ਕੰਮ ਕਰਦੇ ਆ?
ਮੈਂ ਭਾਜੀ, ਮੇਰੇ ਕੋਲ ਗੱਡੀ ਹੈ।
ਅੱਛਾ।
ਗੰਗਾਨਗਰ ਸਾਈਡ ਦਾ ਰਹਿਣ ਵਾਲਾ ਹਾਂ।
ਠੀਕ ਹੈ, ਤੇ ਕਿੱਥੇ ਕਿੱਥੇ ਤੱਕ ਇਹ ਮਾਲ ਜਾਂਦਾ ਇੱਥੋਂ ਜੀ?
ਸਾਡਾ ਜੀ ਜੰਮੂ ਹੋ ਗਿਆ ਜੀ, ਹਿਮਾਚਲ ਹੋ ਗਿਆ, ਰਾਜਸਥਾਨ, ਹਰਿਆਣਾ, ਸਾਰੇ ਸਟੇਟਾਂ 'ਚ ਜਾਂਦਾ।
ਤੁਸੀਂ ਤੇ ਯਾਰ ਪੂਰਾ ਇੰਡੀਆ ਹੀ ਕਵਰ ਕੀਤਾ ਹੈ।
ਹਾਂਜੀ।
ਮਤਲਬ ਦੁਬਾਰਾ ਲੋਕੀ ਇੱਧਰ ਨੂੰ ਜਾਗਰੂਕ ਹੋਣ ਲੱਗ ਪਏ ਪੁਰਾਣੀਆਂ ਚੀਜ਼ਾਂ ਵੱਲ ਨੂੰ, ਹਨਾ? ਤੇ ਤੁਸੀਂ ਭਾਜੀ ਕਿੱਥੋਂ ਇੱਥੇ?
ਮੈਂ ਭਾਜੀ ਇੱਥੇ ਦਾ ਹੀ ਹਾਂ।
ਠੀਕ ਹੈ ਜੀ। ਭਾਜੀ, ਭਾਜੀ ਦੇ ਬ੍ਰਦਰ ਆ ਜਿਨ੍ਹਾਂ ਦੇ, ਹਨਾ। ਭਾਜੀ, ਤੁਹਾਨੂੰ ਲੱਗਦਾ ਵੀ ਆ 2-4 ਸਾਲਾਂ ਵਿੱਚ ਲੋਕ ਜਿਹੜੇ ਜ਼ਿਆਦਾ ਜਾਗਰੂਕ ਹੋਏ ਇਹਨਾਂ ਚੀਜ਼ਾਂ ਨੂੰ, ਕੰਮ ਹੁਣ ਵੱਧ ਗਿਆ ਹੈ?
ਹਾਂਜੀ, ਹਾਂਜੀ, ਹਾਂਜੀ।
ਮਤਲਬ ਦੂਜੀਆਂ ਚੀਜ਼ਾਂ ਤੋਂ ਹਟ ਕੇ ਇੱਧਰਲੇ ਪਾਸੇ ਨੂੰ ਆਉਣ ਲੱਗ ਪਿਆ ਨਾ।
ਹਾਂਜੀ, ਹਾਂਜੀ।
ਇਹ ਦੇਖ ਲਓ ਜੀ, ਆ ਤੁਹਾਨੂੰ ਸ਼ੋਰੂਮ ਦਿਖਾਲਦੇ ਆ।
ਉੱਪਰ ਹੋਰ ਉੱਪਰ ਵੀ ਹੈਗਾ।
ਹਾਂਜੀ। ਉੱਪਰ ਵੀ ਭਾਜੀ ਹੁਣਾਂ ਦਾ ਇਦਾਂ ਸਾਰੇ ਹਰੇਕ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਆਹ ਦੇਖ ਲਓ ਜੀ, ਬੀਬੀਆਂ ਭੈਣਾਂ ਵੀ ਆਣ ਕੇ ਸਮਾਨ ਖਰੀਦਣ ਆਉਂਦੀਆਂ ਆ। ਸੋ ਇਹਨਾਂ ਦੀਆਂ ਵੀ ਜਿੱਦਾਂ ਸ਼ਾਪਾਂ, ਇੱਥੋਂ ਹੋਲਸੇਲ ਦਾ ਸਮਾਨ ਮਿਲਦਾ ਆ। ਸੋ ਬਹੁਤ ਵਧੀਆ ਭਾਜੀ ਹੁਣਾਂ ਦਾ ਇੱਥੇ ਆ ਦੇਖ ਲਓ ਜੀ, ਹਰੇਕ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਤੁਸੀਂ ਆਓ, ਤੁਹਾਨੂੰ ਨੰਬਰ ਨਾਲ ਨਾਲ ਦੇ ਦੇਣਾ ਆਪਾਂ। ਤੇ ਆਹ ਭਾਜੀ ਕੀ ਆ ਜੀ, ਸਟੀਲ ਦਾ ਜਿਹੜਾ? ਅੱਛਾ ਅੱਛਾ, ਮਿੱਟੀ ਦੇ ਤੰਦੂਰ ਆ, ਉੱਤੋਂ ਸੇਫਟੀ ਲਈ ਦੂਜਾ ਲਾਇਆ ਹੈ ਨਾ, ਪਰਤ ਲਾਈ ਹੈ।
ਹਾਂਜੀ, ਹਾਂਜੀ, ਘਰ ਖਾਤਰ।
ਅੱਛਾ, ਘਰ ਖਾਤਰ, ਠੀਕ ਹੈ ਜੀ। ਇਹਦੇ ਵਿੱਚ ਮਤਲਬ ਤੁਸੀਂ ਨਾਨ ਨੂਨ ਪਕਾ ਸਕਦੇ ਹੋ?
ਹਾਂ, ਨਾਨ ਖਾਤਰ ਵੀ ਜਿਵੇਂ ਹੁੰਦੇ ਆ, ਉਹ ਤੋਂ ਵੱਡੇ ਹੁੰਦੇ ਤੋਂ ਜਿਵੇਂ ਮੰਨ ਕੇ ਚੱਲੋ ਡਰਾਮਾਂ ਵਾਲੇ ਉਹਦੇ ਘਰ ਪਏ ਆ ਜੀ, ਘਰ ਮਿਲਣਗੇ ਉਹ।
ਠੀਕ ਹੈ ਜੀ। ਆਹ ਦੇਖ ਲਓ ਜੀ, ਛੋਟਾ ਬਾਹਲੀ ਥਾਂ ਵੀ ਨਹੀਂ ਘੇਰਦਾ ਤੇ ਤੁਹਾਡੇ ਟੱਬਰ ਦੀਆਂ ਇਹਦੇ ਵਿੱਚ ਕੀ ਕਹਿੰਦੇ ਹੁੰਦੇ, ਨਾਨ ਨੂਨ ਵੀ ਪੱਕ ਜਾਣੇ ਆ ਨਾ।
ਹਾਂ, ਕਿੰਨੇ ਜਣੇ ਬਣਾਓ, ਅਲੱਗ-ਅਲੱਗ ਸਾਈਜ਼ ਹੈ ਜੀ।
ਅਲੱਗ-ਅਲੱਗ ਸਾਈਜ਼ ਆ ਵੀ, ਬਹੁਤ ਵਧੀਆ ਚੀਜ਼ ਆ। ਆਹ ਦੇਖੋ, ਆਹ ਮਿੱਟੀ ਦੇ ਚੁੱਲ੍ਹੇ, ਇਹਨਾਂ ਨੂੰ ਚੁੱਲ੍ਹਾ ਹੀ ਕਹਿੰਦੇ ਨਾ ਭਾਜੀ?
ਹਾਂ, ਚੁੱਲ੍ਹੇ, ਅੰਗੀਠੀਆਂ ਹੋ ਗਈਆਂ ਜੀ।
ਆਹ ਅੰਗੀਠੀਆਂ ਹੋ ਗਈਆਂ, ਆਹ ਸਾਰੀਆਂ ਚੀਜ਼ਾਂ ਇੱਥੇ ਮਿਲੂਗੀਆਂ ਤੁਹਾਨੂੰ। ਇੱਕ ਛੱਤ ਦੇ ਹੇਠ ਤੁਹਾਨੂੰ ਮਿੱਟੀ ਦੀਆਂ ਹਰੇਕ ਚੀਜ਼ ਜਿਹੜੀ ਬਣੀ ਉਹ ਤੁਹਾਨੂੰ ਇੱਥੇ ਮਿਲੂਗੀ। ਤੇ ਆਹ ਇੱਕ ਚੀਜ਼ ਮੈਂ ਤੁਹਾਨੂੰ ਦਿਖਾਲਦਾ ਜੀ। ਆਹ ਜਦੋਂ ਆਪਾਂ ਅੱਡੀਆਂ ਦੇ ਉੱਤੋਂ ਨਾ ਮੈਲ ਲਾਹੁਣੀ ਹੋਵੇ ਕੂਚ ਕੇ, ਇਹਨੂੰ ਕੀ ਕਹਿੰਦੇ ਭਾਜੀ, ਕੂਚਾ?
ਇਹ ਹੋ ਗਿਆ ਝਾਵਾਂ ਜੀ।
ਝਾਵਾਂ, ਝਾਵਾਂ ਕਹਿੰਦੇ, ਕੋਈ ਕੂਚਾ ਕਹਿੰਦਾ।
ਝਾਵਾਂ।
ਝਾਵਾਂ ਮਤਲਬ ਆਹ ਦੇਖ ਲਓ ਕਿੰਨਾ ਸੋਹਣਾ ਝਾਵਾਂ ਆ। ਤੇ ਇਹ ਆਪਾਂ ਜਿੱਦਾਂ ਉਹਦੇ ਲਈ ਵੀ ਇਸਤੇਮਾਲ ਕਰ ਸਕਦੇ ਆ। ਸੋ ਆਹ ਪੇਟੀਆਂ ਭਰੀਆਂ ਪਈਆਂ ਆ ਬਈ, ਤੇ ਲੋਕ ਆਈ ਜਾਂਦੇ ਆ ਤੇ ਲਈ ਜਾਂਦੇ ਆ।